ਨਸ਼ਾ ਮੁਕਤ ਪੰਜਾਬ ਮੁਹਿੰਮ ਜ਼ਮੀਨੀ ਪੱਧਰ ਤੇ ਫੇਲ ਹੁੰਦੀ ਦਿਖਾਈ ਦੇ ਰਹੀ। ਗੱਲ ਕਰਾਂਗੇ ਥਾਣਾ ਸਲੇਮ ਟਾਬਰੀ ਦੇ ਅਧੀਨ ਆਉਂਦੇ ਦਾਣਾ ਮੰਡੀ ਵਿੱਚ ਸ਼ਰੇਆਮ ਵਿਕ ਰਿਹਾ ਗਾਂਜਾ। ਆਖਿਰਕਾਰ ਕਿਸ ਦੀ ਸ਼ਹਿ ਉੱਤੇ ਦਾਣਾ ਮੰਡੀ ਵਿੱਚ ਗਾਂਜੇ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ? ਜਦ ਇਸ ਵਿਸ਼ੇ ਵਿੱਚ ਥਾਣਾ ਸਲੇਮ ਟਾਬਰੀ ਦੇ ਐਸਐਚਓ ਅਮਰਿਕਪਾਲ ਸਿੰਘ ਗਰੇਵਾਲ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਬੋਲਿਆ ਗਿਆ ਕਿ ਅਸੀਂ ਵੈਰੀਫਾਈ ਕਰਕੇ ਉਹਨਾਂ ਖਿਲਾਫ ਬਣਦੀ ਕਾਰਵਾਈ ਕਰਾਂਗੇ। ਦੇਖਣਾ ਇਹ ਹੋਵੇਗਾ ਕਿ ਕਦੋਂ ਨਸ਼ੇ ਦੇ ਸੁਦਾਗਰਾਂ ਤੇ ਕਾਰਵਾਈ ਕੀਤੀ ਜਾਏਗੀ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰੋ। ਦੇਖਦੇ ਰਹੋ Dainik Punjab Samachar. Dainik Punjab Samachar team ਵੱਲੋਂ ਦਾਣਾ ਮੰਡੀ ਵਿੱਚ ਇੱਕ ਵੀਡੀਓ ਸਟਿੰਗ ਕੀਤਾ ਗਿਆ, ਜਿਸ ਵਿੱਚ ਇੱਕ ਸ਼ਖਸ ਗਾਂਜਾ ਵੇਚਦਾ ਹੋਇਆ ਦਿਖਾਈ ਦੇ ਰਿਹਾ ਹੈ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਐਸਐਚਓ ਸਾਹਿਬ ਸਲੇਮ ਟਾਬਰੀ ਤੋਂ?
ਹਾਂ, ਹਾਂਜੀ ਹਾਂਜੀ।
ਰਾਜਨ ਮਹਿਰਾ ਬੋਲ ਰਿਹਾ ਜੀ, ਪੱਤਰਕਾਰ Dainik Punjab Samachar ਤੋਂ।
ਹਾਂਜੀ।
ਸਰ, ਇੱਕ ਨਾ ਸਾਡੇ ਤੋਂ ਖਬਰ ਹੈ, ਇੱਕ ਅਸੀਂ ਵੀਡੀਓ ਕੀਤੀ ਆ ਤੇ ਇੱਕ ਨਾ ਇੱਧਰ ਆਪਣਾ ਬਹਾਦਰ ਕੇ ਰੋਡ ਤੇ ਦਾਣਾ ਮੰਡੀ ਵਾਲੇ ਪਾਸੇ ਇੱਕ ਗਾਂਜਾ ਬੜਾ ਵਿਕ ਰਿਹਾ।
ਦਾਣਾ ਮੰਡੀ ਵਾਲੀ ਸਾਈਡ ਤੇ?
ਜਿੱਥੇ ਲੱਡੂ ਦਾ ਦਫ਼ਤਰ ਹੈ ਨਾ ਪ੍ਰਾਪਰਟੀ ਡੀਲਰ ਦਾ ਉਹਨਾਂ ਦਾ, ਉਹਦੀ ਬੈਕ ਸਾਈਡ ਦੇ ਉੱਤੇ।
ਹਾਂ। ਹਾਂ। ਓਕੇ। ਦੇ ਦਿੰਦੇ ਹਾਂ ਜੀ ਪਰਚਾ।
ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇ ਦੇਣਾ, ਪਹਿਲਾਂ ਮੈਨੂੰ ਵੈਰੀਫਾਈ ਕਰ ਲੈਣ ਦਿਓ ਜੀ।
ਕਿ ਸਾਡੇ ਕੋਲ ਵਿਦ ਪ੍ਰੂਫ ਨੇ ਤੇ ਅਸੀਂ ਗੱਲ ਵੀ ਕੀਤੀ ਉੱਥੇ ਜਾ ਕੇ ਉਹਨਾਂ ਨਾਲ।
ਹਾਂ।
ਉਹ ਸ਼ਰੇਆਮ ਹੀ ਆਉਂਦੇ ਨੇ, ਪੰਜਾਹ ਸੌ ਰੁਪਏ ਦੀ ਪੈਕਟ ਬਣਾਏ ਹੋਏ ਆ, ਸ਼ਰੇਆਮ ਹੀ ਦੇ ਰਹੇ ਉੱਥੇ, ਸ਼ਰੇਆਮ ਵਿਕ ਰਿਹਾ।
ਹਾਂ। ਨਹੀਂ, ਅਸੀਂ ਪਰਚਾ ਦਿੱਤਾ ਉੱਥੋਂ ਪਹਿਲਾਂ ਆਲਰੇਡੀ, ਪਹਿਲਾਂ ਵੀ ਪਰਚਾ ਸਾਢੇ ਤਿੰਨ ਕਿੱਲੋ ਦਾ ਦਿੱਤਾ।
ਅੱਛਾ ਜੀ, ਤੇ ਇਹ ਫਿਰ ਤੋਂ ਦੁਬਾਰਾ ਤੋਂ ਕੰਮ ਚੱਲ ਰਿਹਾ ਇਹ?
ਹਾਂ, ਮੈਂ ਕਰ ਦਿਆਂ, ਕਰ ਲੈਣੇ ਜੀ ਵੈਰੀਫਾਈ, ਪਰ ਦੇ ਦਿੰਦੇ ਹਾਂ ਪਰਚਾ।
ਠੀਕ ਹੈ ਜੀ, ਠੀਕ ਹੈ। ਤੁਹਾਡਾ ਇਹੀ ਕਹਿਣਾ ਕਿ ਅਸੀਂ ਜਦੋਂ ਵੈਰੀਫਾਈ ਕਰਕੇ ਪਰਚਾ ਦੇਵਾਂਗੇ ਇਹਦੇ ਉੱਤੇ।
ਹਾਂ, ਪਰਚਾ ਆਲਰੇਡੀ ਪਹਿਲਾਂ ਵੀ ਦਿੱਤਾ ਗਿਆ ਜੀ।
ਤੇ ਉਹ ਬੰਦੇ ਬਾਹਰ ਨੇ ਜਾਂ ਹਾਲੇ ਜੇਲ੍ਹ 'ਚ ਹੀ ਨੇ?
ਉਹੀ ਵੈਰੀਫਾਈ ਕਰਨਾ ਨਾ ਵੀ ਕਿਤੇ ਉਹੀ ਤਾਂ ਨਹੀਂ ਬਾਹਰ ਆ ਗਏ ਕਿਤੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।